ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਢਵਾਲੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈ ਗਿਆ, ਜਿਹੜੀ ਆਪਣੇ ਰਾਮਪੁਰਾ ਪਸ਼ੂ ਮੰਡੀ ਨਜ਼ਦੀਕ ਆ ਗਈ ਆਪਣੇ, ਹਨਾ?
ਹਾਂ, 12 ਕਿਲੋਮੀਟਰ ਇੱਥੋਂ।
ਠੀਕ ਹੈ, ਮੋਬਾਈਲ ਨੰਬਰ ਆਪਣਾ?
98788 85025।
98788 85025।
85025।
ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਈ ਹੈ?
ਹਾਂਜੀ, ਇਹ ਤੀਜਾ ਸੂਆ ਵੀਰੇ,
ਤੀਜਾ ਸੂਆ ਸੂਈ ਹੈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਕੱਲ੍ਹ ਰਾਤ ਦੀ ਸੂਈ ਹੈ।
ਠੀਕ ਹੈ, ਤੇ ਜੇਰ ਜਰੋਕ ਕੇ ਪੈ ਗਈ?
ਜੇ ਰੋਕੇ ਕੱਟੀ ਦਿੱਤੀ ਹੈ।
ਬੱਚਾ ਇਹਨੇ ਕੀ ਦਿੱਤਾ? ਠੀਕ ਹੈ, ਕੱਟੀ ਬਹੁਤ ਪਿਆਰੀ ਹੈ ਪਿੱਛੇ, ਹਨਾ?
ਹਾਂ, ਕੋਹੇ ਨੂਰ ਦੀ ਕੱਟੀ ਆ, ਜਮਾਂ ਜੈਡ ਬਲੈਕ ਹੈ।
ਠੀਕ ਹੈ, ਜਮਾ ਜੈਡ ਬਲੈਕ ਆ ਗਈ। ਤੇ ਕੀ ਉਮੀਦ ਆ ਆਪਾਂ ਨੂੰ ਦੁੱਧ ਵਾਲੀ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ 18 ਕਿਲੋ ਦਿੰਦੀ ਹੈ।
ਠੀਕ ਹੈ, ਕਹਿਣ ਦਾ ਭਾਵ
ਹਾਂ, ਹੁਣ 10 ਕਿਲੋ ਬੋਲੀ ਹੈ, ਕੱਲ੍ਹ ਦੀ ਸੂਈ ਥੱਲੇ 4 ਕਿਲੋ ਬੋਲੀ ਤੜਕੇ ਕੱਢੀ ਹੈ ਥੱਲੇ।
ਬੱਚੇ ਨੂੰ ਜਾ ਕੇ 4 ਕਿਲੋ ਟਾਈਮ ਦਾ ਦੁੱਧ, ਕਹਿਣ ਦਾ ਭਾਵ 10 ਕਿਲੋ ਦੁੱਧ ਥੱਲੇ ਇਹਦੇ ਹੈਗਾ ਹੁਣ।
ਹਾਂ। ਹਾਂ, ਬੋਲੀ ਹੈ 10 ਕਿਲੋ।
ਵੀ ਚੰਗਾ ਜਦੋਂ ਆਪਦਾ ਖਾਣ ਪੀਣ ਲੱਗ ਗਈ ਵਧੀਆ 20 ਦਿਨਾਂ ਨੂੰ 17 18 ਕਿਲੋ ਦੁੱਧ ਤੇ ਜਾ ਵੜੂਗੀ।
ਹਾਂ, ਆਰਾਮ ਨਾਲ, ਆਰਾਮ ਨਾਲ।
ਲੈਣ ਵਾਲਾ ਬੇਸ਼ੱਕ 17 ਮੰਨ ਕੇ ਲੈ ਲੇ,
16-17 ਕਿਲੋ ਦੁੱਧ ਮੰਨ ਕੇ ਬੇਸ਼ੰਤ ਲੈ।
ਵੀ 16 ਕਿਲੋ ਦੁੱਧ ਪਾਊਗੀ।
ਹਾਂ, ਚੋਣ ਚਾਣ ਇੱਕ ਨੰਬਰ ਆ, ਧਾਰਾਂ ਆਪਾਂ ਮਾਰ ਦਿੰਦੇ।
ਧਾਰਾਂ ਧੂਰਾਂ ਇੱਕ ਨੰਬਰ ਆ ਜਮਾ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਜਮਾ ਮੋਟਾ ਝੋਨਾ, ਸਾਫ ਸੁਥਰਾ। ਤੇ ਵੀਰੇ ਚਵਾਈ ਦੀ ਨਰਮਾ ਬਿਲਕੁਲ।
ਜਮਾ ਪੋਲੀ ਮੂੰਹ ਵਰਗੀ ਬਾਈ,
ਠੀਕ ਹੈ, ਕੋਈ ਪੈਰ ਨਹੀਂ ਪੱਟਦੀ, ਕੋਈ ਹੋਰ ਨਹੀਂ, ਹਨਾ?
ਜਮਾ ਮੈਂ ਕਿਹਾ ਨਲਕੇ ਵਰਗੀ ਚਵਾਈ।
ਠੀਕ ਹੈ, ਛੱਡੀ ਕਰਾ ਥਾਣ ਦੇਖੀਏ। ਸੋ ਚਵਾਈ ਦੀ ਬਿਲਕੁਲ ਇੱਕ ਨੰਬਰ ਆ, ਥਾਣ ਦੇਖੋ ਚਾਰੇ ਨਿਖੜਵੇਂ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਮੰਗਣ ਨੂੰ ਕੁਛ ਮੰਗਾਈ, 1.45 ਦੇ ਦੇ ਮਾਨ ਤਾਂ।
ਮਾਨਦਾਨ ਹੋ ਜਾਊਗਾ ਧੋਰੀ ਵਾਰ ਨੂੰ ਇਹਨੂੰ। ਸੋ ਵੀਰੋ 1,45,000 ਚੋਂ ਮਾਨਦਾਨ ਹੋ ਜੂ। ਤੀਜਾ ਸੂਆ ਝੋਟੀ ਸੂਈ ਆ, ਜੇਰ ਵਗੈਰਾ ਧਾਰ ਵਗੈਰਾ ਓਕੇ। ਪਿੱਛੇ ਆ ਗਈ ਇਹਦੇ ਕੱਟੀ, ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਸਮੀ ਵਾਲੀ। ਬੱਚਾ ਦੇਖੋ ਨਾੜੂਆ ਨਾਲ ਆ, ਦੂਜਾ ਦਿਨ ਸੂਈ ਨੂੰ ਆ। ਤੇ ਲੇਵਾ ਦੇਖੋ ਪੁੱਤਾਂ ਦੀ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ। 1.45 ਦੇ ਵਿੱਚੋਂ ਮੌਕੇ ਤੇ ਮਾਨਦਾਨ ਹੋ ਜਾਊਗਾ। ਕੱਦ ਬੈੱਡ ਮੈਂ ਇਹਦਾ ਚੰਗਾ, ਜਿੰਦ ਜਾਨ ਬਹੁਤ ਆ। ਪਿੰਡ ਢਪਾਲੀ ਪੈ ਗਿਆ, ਜ਼ਿਲ੍ਹਾ ਬਠਿੰਡਾ। ਤੇ ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
98788 85025।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲ ਜਾਏਗੀ।